ਜੇ ਕੋਈ ਤੁਹਾਨੂੰ ਮੰਦਾ ਬੋਲੇ ਤਾਂ ਤੁਰੰਤ ਆਪਣੀ ਪ੍ਰਤੀਕਿਰਿਆ ਨਾ ਦਿਓ। ਕੁਝ ਮਿੰਟ ਸੋਚੋ, ਇਸ ਬਾਰੇ ਸੋਚੋ, ਵਿਚਾਰ ਕਰੋ ਕਿ ਜੋ ਕੁਝ ਉਸਨੇ ਕਿਹਾ ਕਿਤੇ ਸਹੀ ਤਾਂ ਨਹੀਂ ਹੈ। ਜੇ ਸਹੀ ਹੈ ਤਾਂ ਸਵੀਕਾਰ ਕਰ ਲਓ, ਜੇ ਗਲਤ ਹੈ ਤਾਂ ਉਸੇ ਸਿੱਕੇ ਵਿੱਚ ਭੁਗਤਾਨ ਕਰੋ ਜਿਸ ਸਿੱਕੇ ਵਿੱਚ ਸਾਹਮਣੇ ਵਾਲਾ ਕਰਦਾ ਹੈ। ਇੱਕ ਲਾਲਚੀ ਵਿਅਕਤੀ ਕੇਵਲ ਧਨ ਵੇਖਦਾ ਹੈ। ਇੱਕ ਪ੍ਰੇਮੀ ਆਪਣੀ ਮਹਿਬੂਬਾ ਵੇਖਦਾ ਹੈ। ਬਦਲਾਖੋਰ ਵਿਅਕਤੀ ਆਪਣਾ ਦੁਸ਼ਮਣ ਨੂੰ ਵੇਖਦਾ ਹੈ, ਪਰ ਗੁੱਸੇਖੋਰ ਵਿਅਕਤੀ ਕੁਝ ਨਹੀਂ ਵੇਖਦਾ। ਪਰ ਗੁੱਸੇਖੋਰ ਵਿਅਕਤੀ ਕੁਝ ਨਹੀਂ ਵੇਖਦਾ।